ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਚੱਲੇ ਆ। ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਉਣਾ ਵਾ।
ਜੀ।
ਆਪਣੀ CIA 3 ਦੀ ਸਾਰੀ ਟੀਮ ਜਿਹੜੀ ਇਸ ਵੇਲੇ 1, 2 ਤਕਰੀਬਨ ਸਾਰੇ ਬਹੁਤ ਹੀ ਮਿਹਨਤ ਕਰ ਰਹੇ ਨੇ। ਥਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ। ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ। ਇਹ ਵੀ ਇੱਕ ਸਮਝ ਲਓ ਕਿ ਹੀਰੋਇਨ ਨਾਲੋਂ ਵੱਧ ਕੇ ਖਤਰਨਾਕ ਹੈ।
ਜੀ।
ਇਹਨੂੰ ਤੇ ਇਹੋ ਹੀ ਕਹਾਂਗਾ ਜੀ, ਪਬਲਿਕ ਵੱਧ ਤੋਂ ਵੱਧ ਸਾਥ ਦੇਵੇ, ਇਸ ਚੀਜ਼ ਨੂੰ ਬੰਦ ਕਰਾਵੇ। ਇਹ ਵੀ ਇੱਕ ਕੋਹੜ ਜਿਹੜਾ ਖਤਮ ਕੀਤਾ ਜਾਵੇ ਲੋਹੜੀ ਦੇ ਦਿਨਾਂ ਦੇ ਵਿੱਚ।
ਜੀ।
ਇਹ ਵੇਖੋ ਜੀ, ਕਈ ਜਵਾਨ ਮੌਤਾਂ ਹੋ ਗਈਆਂ ਨੇ, ਕਿਸੇ ਦੇ ਵੇਖੋ ਜਾਂਦਾ ਪਿਆ ਵੇ, ਪਤਾ ਨਹੀਂ ਡੋਰ ਫਿਰਦੀ, ਉਹ ਜਾਂਦਾ, ਬਹੁਤ ਹੀ ਖਤਰਨਾਕ ਹੈ। ਤੇ ਪਬਲਿਕ ਨੂੰ ਮੈਂ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ। ਤੁਹਾਡੇ ਬਾਰੇ ਕੋਈ ਕਿਸੇ ਨੂੰ ਨਹੀਂ ਦੱਸੇਗਾ। ਤੁਸੀਂ CP ਸਾਹਿਬ ਨਾਲ ਗੱਲ ਕਰ ਲਓ, ਭਾਵੇਂ CIA 3 ਆਪਣੇ ਸਰਦਾਰ ਬਿੰਦਰਜੀਤ ਸਿੰਘ ਨਾਲ ਭਾਵੇਂ ਗੱਲ ਦੱਸੋ ਉਹਨਾਂ ਨੂੰ, ਗੁਪਤ ਸੂਚਨਾ, ਕਿਸੇ ਨੂੰ ਨਹੀਂ ਪਤਾ ਲੱਗੇਗਾ। ਇਹਨਾਂ ਨੂੰ ਵੱਧ ਤੋਂ ਵੱਧ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰ ਦਈਏ। ਉਤੋਂ ਹੀਰੋਇਨ ਹੈ, ਇਹਦਾ ਵੀ ਵੱਧ ਤੋਂ ਵੱਧ ਦੱਸੋ। ਜਿੰਨਾ ਤੱਕ ਪਬਲਿਕ ਦਾ ਸਹਿਯੋਗ ਨਹੀਂ ਮਿਲੇਗਾ, ਅਸੀਂ ਕੁਛ ਨਹੀਂ। ਭੈੜੇ ਪੁਰਸ਼ਾਂ ਦੀ ਤਲਾਸ਼ 'ਚ ਨਿਕਲੇ ਹਾਂ, ਕੁਛ ਇਤਲਾਹ ਮਿਲੀ ਸੀ, ਜਿਹੜੇ ਅਸੀਂ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ।
ਜੀ।
ਗਗਨਦੀਪ ਨਾਂ ਦਾ ਲੜਕਾ ਹੈ।
ਜੀ।
ਵਾਸੂ ਉਹਨੂੰ, ਉਰਫ ਵਾਸੂ ਉਹਨੂੰ ਕਹਿੰਦੇ ਨੇ, ਉਹਦੇ ਘਰੋਂ ਜਾ ਕੇ ਫੜੇ। ਇਹੋ ਹੀ ਕਹਾਂਗਾ ਪਬਲਿਕ ਨੂੰ ਜੀ, ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ, ਬਹੁਤ ਹੀ ਖਤਰਨਾਕ ਡੋਰ ਜੇ।
ਜੀ।
ਬਿਲਕੁਲ ਇਹਨਾਂ ਨੂੰ ਲੈ ਕੇ ਨਾ ਦਿਓ ਜੇ, ਬੱਚੇ ਜਿੰਨੀ ਮਰਜ਼ੀ ਜਿੱਦ ਕਰਨ।
ਜੀ।
ਇਹ ਤੋਂ ਬਿਲਕੁਲ ਦੂਰ ਰੱਖੋ, ਇਹਦਾ ਬਾਈਕਾਟ ਕਰੋ, ਸਾਰੇ ਪੰਜਾਬ 'ਚ ਇਹਦਾ ਬਾਈਕਾਟ ਕਰੋ। ਇਹ ਵੀ ਇੱਕ ਕੋਹੜ ਤੇ ਨਸ਼ਾ ਜੇ। ਵੇਖੋ ਤੁਸੀਂ ਕਿਵੇਂ ਜਵਾਨ ਮੌਤਾਂ ਹੁੰਦੀਆਂ ਪਈਆਂ ਨੇ, ਘਰੋਂ ਜਾਂਦੇ ਨੇ ਇੱਕਦਮ ਡੋਰ, ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ। ਮੈਂ ਤੇ ਇਹ ਕਹਾਂਗਾ ਵੱਧ ਤੋਂ ਵੱਧ। ਇਹ ਜੀ ਇਹਨੇ ਗਰਮੀਆਂ ਦੇ ਲਿਆ ਕੇ ਰੱਖੇ ਸੀ ਜੀ।
ਜੀ।
ਗਰਮੀਆਂ ਦੇ ਲਿਆ ਕੇ ਰੱਖੇ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖੇ ਸੀ ਜੀ।
ਜੀ, ਜੀ।
ਤੇ ਜਿਹੜੀ ਸਾਨੂੰ ਫਿਰ ਇਤਲਾਹ ਮਿਲੀ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ। ਇਹ ਤੇ ਜੀ ਜੋ ਕਾਰਵਾਈ ਬਣਦੀ ਉਹ ਪਰਚਾ ਦੇ ਦਿੱਤਾ ਜੀ।